ਨੌਵੇਂ ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦਾ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜਾ ਬਹੁਤ ਹੀ ਸ਼ਰਧਾ ਔਰ ਸਤਿਕਾਰ ਸਹਿਤ ਸਮੁੱਚੇ ਸੰਸਾਰ ਵਿੱਚ ਮਨਾਇਆ ਜਾ ਰਿਹਾ।
ਮੈਂ ਬੇਨਤੀ ਕਰਾਂਗਾ ਇੱਕ ਵਾਰੀ ਮਹਾਂਪੁਰਸ਼ਾਂ ਨੇ ਬੋਲਣਾ ਹੈ, ਬਾਬਾ ਬਿਧੀ ਚੰਦ ਆ ਰਹੇ ਨੇ, ਉਹਦੇ ਬਾਅਦ
ਜਿਹੜਾ ਫੈਸਲਾ ਆ, ਮੈਂ ਸਮਝਦਾ ਸ਼ਤਾਬਦੀ ਦੇ ਸਮਾਗਮ ਚੱਲ ਰਹੇ ਆ ਤੇ ਇਹਨਾਂ ਇਹ ਸਮੇਂ ਦੇ ਵਿੱਚ ਜਿਹੜਾ ਆ ਇਹੋ ਜਿਹੀ ਘਿਨਾਉਣੀ ਹਰਕਤ ਨਹੀਂ ਕਰਨੀ ਚਾਹੀਦੀ।
ਉੱਥੇ ਗੁਰਦੁਆਰਾ ਅੰਮ੍ਰਿਤ ਪ੍ਰਕਾਸ਼, ਉੱਥੋਂ ਵੀ ਪਰਮਜੀਤ ਸਿੰਘ ਸੋਹਲ, ਸਰਦਾਰ ਜੋਗਾ ਸਿੰਘ ਜੀ, ਸਰਦਾਰ ਮਨਰਾਜ ਸਿੰਘ ਜੀ ਵੱਲੋਂ ਵੀ ਸਰੋਪਾ ਆਇਆ।
ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੀ ਪਵਿੱਤਰ ਸ਼ਹਾਦਤ ਨੂੰ ਮੁੱਖ ਰੱਖਦਿਆਂ ਹੋਇਆਂ ਦਿੱਲੀ ਤੋਂ ਸਾਈਕਲ ਯਾਤਰਾ ਪ੍ਰਾਰੰਭ ਹੋਈ ਸੀ ਤੇ ਅੱਜ ਉਹ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚੀ ਆ।
ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਔਰ ਮੈਂ ਲਾਈਨ ਲਗਾ ਲਓ ਔਰ ਪਹਿਲੇ ਸਕੂਲ ਦੇ ਬੱਚੇ ਅੱਗੇ ਕਰ ਦਿਓ।
ਅਕਾਲ ਪੁਰਖ ਦਾ, ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਧੰਨਵਾਦੀ ਹਾਂ ਕਿ ਜਿਹੜੀ ਯਾਤਰਾ ਅਸੀਂ ਲੈ ਕੇ ਆਏ ਸੀ, ਜਿਸ ਮਕਸਦ ਨਾਲ ਯਾਤਰਾ ਲੈ ਕੇ ਆਏ ਸੀ, ਉਹ ਮਕਸਦ ਪੂਰਾ ਹੋਇਆ।
ਸਾਈਕਲ ਚਲਾਉਣ ਨਾਲ ਤੁਹਾਡੇ ਕਈ ਚੀਜ਼ਾਂ ਹੈਲਥ ਵੀ ਸਹੀ ਰਹਿੰਦੀ ਹੈ, ਐਨਵਾਇਰਮੈਂਟ ਵੀ ਠੀਕ ਰਹਿੰਦਾ ਹੈ। ਪਲੱਸ ਅਗਰ ਅਸੀਂ ਬਜ਼ੁਰਗ ਸਾਈਕਲ ਚਲਾ ਸਕਦੇ ਹਾਂ ਤੇ ਨੌਜਵਾਨ ਵੀਰ ਕਿਉਂ ਨਹੀਂ ਚਲਾ ਸਕਦੇ?
ਜਿਹੜਾ ਇਹ YouTube channel ਬੰਦ ਹੋਇਆ, ਇੱਥੋਂ ਲੱਗਦਾ ਵੀ ਸਾਡੇ ਸਿੱਖਾਂ ਨਾਲ ਸਿੱਧਾ ਧੱਕਾ ਆ ਤੇ ਅਸੀਂ ਇਹਦੀ ਸਖਤ ਤੌਰ ਤੇ ਨਿੰਦਾ ਕਰਦੇ ਹਾਂ।
ਇਹ ਬਹੁਤ ਵੱਡਾ ਲੋਕਾਂ ਨੂੰ ਸੁਨੇਹਾ, ਇੱਕ ਲੋਕਾਂ ਨੂੰ ਵਧੀਆ ਸੁਨੇਹਾ ਦੇਣ ਵਾਸਤੇ ਕਰੀਏ ਤਾਂ ਕਿ ਲੋਕ ਜਾਗਰੂਕ ਹੋਣ। ਲੋਕ ਸਾਈਕਲ 'ਤੇ ਆਉਣ ਦਾ ਮਤਲਬ ਸਾਡਾ ਇਹੀ ਹੈ ਵੀ ਲੋਕ ਆਪਣੀ ਸਿਹਤ ਦਾ ਧਿਆਨ ਰੱਖਣ, ਆਪਣੀ ਐਕਸਰਸਾਈਜ਼ ਕਰਨ, ਵਾਤਾਵਰਨ ਨੂੰ ਬਣਾਉਣ, ਬਚਾਉਣ।
ਬੜੇ ਵੱਡੇ ਯਤਨ ਕਰਕੇ ਸ਼੍ਰੋਮਣੀ ਕਮੇਟੀ ਵੱਲੋਂ ਜਿਹੜਾ ਇਹ ਚੈਨਲ ਹੈ ਇਹ ਚਲਾਇਆ ਗਿਆ ਸੀ। ਉਸ ਚੈਨਲ ਨੂੰ ਬੰਦ ਕਰਨਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਇੱਕ ਇਹ ਕਹਿ ਲਓ ਕਿ ਬਹੁਤ ਵੱਡੀ ਨਿਖੇਧੀ ਅਸੀਂ ਇਹਦੀ ਕਰਦੇ ਹਾਂ, ਕਿਉਂਕਿ
ਔਰ ਨਹੀਂ ਮੈਸੇਜ ਦੇਣਾ ਚਾਹੁੰਦੇ ਹਾਂ, ਕਨਵਰਜ਼ਨ ਨਾ ਕਰੋ। ਆਪਣੇ ਜਿਹੜਾ ਆਪਣੇ ਧਰਮ ਦਾ ਪੱਕਾ ਨਹੀਂ, ਜਿਹੜਾ ਹਿੰਦੂ ਹੈ ਹਿੰਦੂ ਪੱਕਾ ਰਵੇ, ਜਿਹੜਾ ਮੁਸਲਮਾਨ ਹੈ ਮੁਸਲਮਾਨ ਆਪਣੇ ਧਰਮ ਦਾ ਪੱਕਾ ਰਵੇ, ਜਿਹੜਾ ਸਿੱਖ ਹੈ ਸਿੱਖ ਆਪਣੇ ਧਰਮ ਦਾ ਪੱਕਾ ਰਵੇ।
ਔਰੰਗਜ਼ੇਬ ਦੇ ਨੱਕ ਥੱਲੋਂ ਭਾਈ ਲੱਖੀ ਸ਼ਾਹ ਬੰਜਾਰਾ, ਭਾਈ ਜੈਤਾ ਸੀਸ ਲੈ ਕੇ ਨਿਕਲ ਗਏ ਸੀ। ਦਿੱਲੀ ਦਾ ਸਿੱਖ ਅੱਜ ਵੀ ਮਜ਼ਬੂਤ ਹੈ, ਆਪਣੇ ਹੱਕਾਂ ਲਈ, ਆਪਣੇ ਹਕੂਕਾਂ ਲਈ ਲੜੇਗਾ। ਕਨਵਰਜਨ ਦੇ ਖਿਲਾਫ ਮੈਸੇਜ ਹੈ, ਨਸ਼ਿਆਂ ਦੇ ਖਿਲਾਫ ਮੈਸੇਜ ਹੈ, ਸਿਹਤ ਵਾਸਤੇ ਮੈਸੇਜ ਹੈ, ਐਨਵਾਇਰਮੈਂਟ ਵਾਸਤੇ ਮੈਸੇਜ ਹੈ। ਮੈਂ ਸਮਝਦਾ ਸਾਰੇ ਮੈਸੇਜ ਲੈ ਕੇ ਆਏ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਿਹੜੀ ਭਾਵਨਾ ਵਾ, ਜਿਹੜੀ ਸ਼ਰਧਾ ਵਾ, ਜਿਹੜਾ ਉਹ ਸੁਨੇਹਾ ਵਾ, ਉਹਨੂੰ ਮਹਾਰਾਜ ਸੰਸਾਰ ਭਰ ਦੇ ਵਿੱਚ ਪਹੁੰਚਾਉਣ ਜੀ।
ਤਿਲਕ ਜਨਿਓ ਰਾਖਾ ਪ੍ਰਭ ਤਾਕਾ, ਕੀਨੋ ਵੱਡੋ ਕਲੂ ਮਹਿ ਸਾਕਾ, ਸਾਧਨ ਹੇਤ ਤੀਤੀ ਜਿਮ ਕਰੀ, ਸੀਸ ਦੀਆ ਪਰ ਸੀਨਾ ਉਚਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੌਵੇਂ ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦਾ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜਾ ਬਹੁਤ ਹੀ ਸ਼ਰਧਾ ਔਰ ਸਤਿਕਾਰ ਸਹਿਤ ਸਮੁੱਚੇ ਸੰਸਾਰ ਵਿੱਚ ਮਨਾਇਆ ਜਾ ਰਿਹਾ।
ਮੈਂ ਬੇਨਤੀ ਕਰਾਂਗਾ ਇੱਕ ਵਾਰੀ ਮਹਾਂਪੁਰਸ਼ਾਂ ਨੇ ਬੋਲਣਾ ਹੈ, ਬਾਬਾ ਬਿਧੀ ਚੰਦ ਆ ਰਹੇ ਨੇ, ਉਹਦੇ ਬਾਅਦ ਆਪਾਂ ਸਾਰਿਆਂ ਨੇ ਇੱਕ ਵਾਰੀ ਖੜੇ ਹੋ ਕੇ ਫੋਟੋ ਵੀ ਲੈਣੀ ਹੈ, ਉਹਦੇ ਬਾਅਦ ਸਨਮਾਨ ਵੀ।
ਇਸ ਸਬੰਧ ਵਿੱਚ ਜੋ ਪੰਦਰਾਂ ਨਵੰਬਰ ਨੂੰ ਇੱਕ ਸਾਈਕਲ ਯਾਤਰਾ ਸੀਸ ਦੀਆ ਪਰ ਸਿਰ ਨਾ ਦੀਆ, ਇਸ ਨਾਅਰੇ ਦੇ ਹੇਠ ਦਿੱਲੀ ਦੇ ਗੁਰਦੁਆਰਾ ਸੀਸਗੰਜ ਸਾਹਿਬ ਤੋਂ ਆਰੰਭ ਹੋਈ ਸੀ, ਅੱਜ ਉਹ ਸਾਈਕਲ ਯਾਤਰਾ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਵਿਖੇ ਪਹੁੰਚੀ ਹੈ ਔਰ ਅਸੀਂ ਸਾਰੇ ਉਸ ਸਾਈਕਲ ਯਾਤਰਾ ਦੇ ਸਵਾਗਤ ਦੇ ਵਾਸਤੇ ਅੱਜ ਗੋਲਡਨ ਗੇਟ AMRITSAR ਸਾਹਿਬ ਜੀ ਵਿਖੇ ਪਹੁੰਚੇ ਹੋਏ ਆ।
ਚਿਤ ਚਰਨ ਕਮਲ ਕਾ ਆਸਰਾ, ਚਿਤ ਚਰਨ ਕਮਲ ਸੰਗ ਜੋੜੀਏ, ਬਾਹਾਂ ਜਿਨ੍ਹਾਂ ਦੀ ਪਕੜੀਏ, ਸਿੱਧ ਪੂਜੇ ਬਾਹਾਂ ਨਾ ਛੋੜੀਏ, ਤਿਲਕ ਜੰਜੂ ਦੇ ਰਾਖੇ। ਸਤਿਗੁਰੂ ਤੇਗ ਬਹਾਦਰ ਸਾਹਿਬ ਦੀ ਸਾਢੇ ਤਿੰਨ ਸੌ ਸਾਲੀ।
ਸਾਰੇ ਅਸੀਂ ਰਲ ਮਿਲ ਕੇ ਗੁਰੂ ਸਾਹਿਬ ਦਾ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜਾ ਬਹੁਤ ਸ਼ਰਧਾ ਔਰ ਸਤਿਕਾਰ ਸਹਿਤ ਮਨਾਈਏ ਤਾਂ ਔਰ ਇਹ ਸਾਡਾ ਗੁਰੂ ਸਾਹਿਬ ਨੂੰ ਸੱਚਾ ਤੇ ਸੁੱਚਾ ਸਤਿਕਾਰ ਹੋਏਗਾ ਕਿ ਜੋ ਔਰ ਜੋ ਪੰਥ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਹੋਏਗਾ।
ਇੱਕ YouTube channel ਬੰਦ ਕਰ ਦਿੱਤਾ ਗਿਆ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਸ਼ਤਾਬਦੀਆਂ ਚੱਲ ਰਹੀਆਂ ਨੇ, YouTube channel ਬੰਦ ਹੋ ਗਿਆ ਜੀ।
ਦੇਖੋ, ਮੈਨੂੰ ਉਹਦੇ ਕਾਰਨਾਂ ਦਾ ਪਤਾ ਨਹੀਂ ਹੈ ਕਿ ਕਿਸ ਕਾਰਨ ਕਰਕੇ ਉਹ ਕੀਤਾ ਗਿਆ, ਲੇਕਿਨ YouTube channel ਜਿਹੜਾ ਉਹ ਚੱਲਣਾ ਚਾਹੀਦਾ, ਕਿਉਂਕਿ ਬੜੇ ਵੱਡੇ ਯਤਨ ਕਰਕੇ ਸ਼੍ਰੋਮਣੀ ਕਮੇਟੀ ਵੱਲੋਂ ਜਿਹੜਾ ਇਹ ਚੈਨਲ ਹੈ ਇਹ ਚਲਾਇਆ ਗਿਆ ਸੀ। ਉਸ ਚੈਨਲ ਨੂੰ ਬੰਦ ਕਰਨਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਇੱਕ ਇਹ ਕਹਿ ਲਓ ਕਿ ਬਹੁਤ ਵੱਡੀ ਨਿਖੇਧੀ ਅਸੀਂ ਇਹਦੀ ਕਰਦੇ ਹਾਂ, ਕਿਉਂਕਿ ਸਮੁੱਚੇ ਸੰਸਾਰ ਭਰ ਵਿੱਚ ਵਸਦੇ ਹੋਏ ਲੋਕ, ਜਾਂ ਕੋਈ ਸੜਕ ਤੇ ਜਾਂਦਾ ਹੈ, ਕੋਈ ਘਰ ਵਿੱਚ ਬੈਠਾ ਹੈ, ਕੋਈ ਦੁਕਾਨ ਵਿੱਚ ਬੈਠਾ ਹੈ, YouTube channel ਦੇ ਰਾਹੀਂ ਸੰਗਤ ਜਿਹੜੀ ਹੈ ਉਹ ਦਰਸ਼ਨ ਦਿਦਾਰੇ ਕਰਦੀ ਸੀ, ਕੀਰਤਨ ਸਰਵਣ ਕਰਦੀ ਸੀ, ਪਾਠ ਸਰਵਣ ਕਰਦੀ ਸੀ। ਉਹਨੂੰ ਬੰਦ ਕਰਨ ਦੀ ਅਸੀਂ ਨਿਖੇਧੀ ਕਰਦੇ ਹਾਂ।
ਠੀਕ ਹੈ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਇੱਕ ਜਥੇਬੰਦੀ ਤੇ ਹਰ ਇੱਕ ਮਨੁੱਖ ਦਾ ਯਤਨ ਆ ਕਿ ਇਹ ਜਿਹੜੀ ਸ਼ਤਾਬਦੀ ਆ ਇਹਨੂੰ ਕਿਹੜੇ ਢੰਗ ਨਾਲ ਮਨਾਇਆ ਜਾਵੇ। ਸੋ ਸਰਦਾਰ ਮਨਜੀਤ ਸਿੰਘ ਜੀ ਕੇ ਉਹਨਾਂ ਨੇ ਇਹ ਯਤਨ ਕੀਤਾ ਕਿ ਦਿੱਲੀ ਤੋਂ ਪੈਦਲ ਆਪਣੇ ਬਾਈਸਾਈਕਲ AMRITSAR ਪਹੁੰਚਣ ਦਾ। ਸੋ ਅੱਜ ਉਹਨਾਂ ਨੇ ਚਾਰ ਦਿਨ ਦੀ ਇਹ ਯਾਤਰਾ ਤੈਅ ਕਰਕੇ ਅੱਜ ਇੱਥੇ ਪਹੁੰਚੇ ਆ ਇਹ AMRITSAR। ਸੋ ਗੁਰੂ ਸਾਹਿਬ ਕਿਰਪਾ ਕਰਨ, ਜਿਹੜਾ ਲਕਸ਼ ਰੱਖ ਕੇ ਹਰ ਇੱਕ ਬੰਦਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਤੇ ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਨੂੰ ਇਹ ਜਿਹੜੇ ਸਮਰਪਿਤ ਹੋ ਰਹੇ ਆ, ਇਹਨਾਂ ਦਾ ਸਾਰਿਆਂ ਦਾ ਮੈਂ ਜਿਉਂ ਆਇਆਂ ਆਖਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।
YouTube page ਬੰਦ ਹੋ ਗਿਆ ਜੀ ਐਸਜੀਪੀਸੀ ਦਾ, ਇੱਕ ਬਹੁਤ ਮੰਦਭਾਗਾ ਕਹਿ ਸਕਦੇ ਹਾਂ ਜੀ।
ਚਲੋ, ਇਹ ਟਾਈਮ ਜਿਹੜਾ ਮੇਰਾ ਖਿਆਲ ਰੱਖਿਆ ਇਹਨਾਂ ਨੇ, ਇਸ ਲਈ ਬਹੁਤ ਮੰਨ ਲਓ ਮੈਂ ਇਸ ਗੱਲ ਦੀ ਭਰਪੂਰ ਨਿੰਦਾ ਵੀ ਕਰਦਾ ਤੇ ਚਲੋ ਜੇ ਕੋਈ ਗਾਈਡਲਾਈਨਸ ਵੀ ਹੈਗੀਆਂ ਕਈ ਵਾਰੀ ਹੋ ਜਾਂਦੀਆਂ, ਪਰ ਇਹ ਜਿਹੜਾ ਫੈਸਲਾ ਆ ਮੈਂ ਸਮਝਦਾ ਸ਼ਤਾਬਦੀ ਦੇ ਸਮਾਗਮ ਚੱਲ ਰਹੇ ਆ ਤੇ ਇਹਨਾਂ ਇਹ ਸਮੇਂ ਦੇ ਵਿੱਚ ਜਿਹੜਾ ਆ ਇਹੋ ਜਿਹੀ ਘਿਨਾਉਣੀ ਹਰਕਤ
ਠੀਕ ਹੈ, ਵਨ ਵੀਕ ਦਾ ਰੱਖਿਆ ਜੀ। ਨਹੀਂ ਕਰਨੀ ਚਾਹੀਦੀ। ਬਿਲਕੁਲ, ਬਹੁਤ ਬਹੁਤ ਧੰਨਵਾਦ। ਸੋ
ਸਰਬੱਤ ਸੰਗਤਾਂ ਨੂੰ ਫਤਿਹ ਬੁਲਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੀ ਪਵਿੱਤਰ ਸ਼ਹਾਦਤ ਨੂੰ ਮੁੱਖ ਰੱਖਦਿਆਂ ਹੋਇਆਂ ਦਿੱਲੀ ਤੋਂ ਸਾਈਕਲ ਯਾਤਰਾ ਪ੍ਰਾਰੰਭ ਹੋਈ ਸੀ ਸਾਬਕਾ ਪ੍ਰਧਾਨ ਸਰਦਾਰ ਮਨਜੀਤ ਸਿੰਘ ਜੀ
ਇਸ ਵੇਲੇ ਕੈਨੇਡਾ ਤੋਂ ਸਿੰਘ ਦਾ ਜਿਹੜਾ ਡੇਰਾ ਜੋਗਾ ਸਿੰਘ ਜੀ, ਸਰਦਾਰ ਮਨਰਾਜ ਸਿੰਘ ਜੀ ਤੁਸੀਂ ਅੱਗੇ ਵਧੋ, ਲਾਈਨ ਲਗਾ ਲਓ।
ਤੇ ਅੱਜ ਉਹ ਸ਼੍ਰੀ AMRITSAR ਸਾਹਿਬ ਪਹੁੰਚੀ ਆ।
ਬੱਚੇ ਅੱਗੇ ਆ
ਉਹਨਾਂ ਨੇ ਇਹਦੀ ਸਮਾਪਤੀ ਗੁਰਦੁਆਰਾ ਗੁਰੂ ਕੇ ਮਹਿਲ ਵਿਖੇ ਕਰਨੀ ਆ। ਇੱਥੇ ਆਉਣ ਤੇ ਅੱਜ ਉਹਨਾਂ ਦਾ ਸਾਰਾ ਇਸ ਇਤਿਹਾਸਕ ਤੇ ਜਿਹੜੀ ਸਾਈਕਲ ਯਾਤਰਾ ਇਹਦਾ ਬਹੁਤ ਸਵਾਗਤ ਕੀਤਾ ਗਿਆ ਵਾ। ਦਾਸ ਵੱਲੋਂ ਇਸ ਸਾਈਕਲ ਯਾਤਰਾ ਨੂੰ ਅੰਮ੍ਰਿਤਸਰ ਆਉਣ ਤੇ ਬਹੁਤ ਜੀ ਆਇਆਂ ਅਤੇ ਇਹਦੀ ਜਿਹੜਾ ਸੱਦਾ ਤੇ ਇਹਦਾ ਸੁਨੇਹਾ ਵਾ ਸ਼ਹਾਦਤ ਨੂੰ ਸਮਰ ਸਮਰਪਿਤ ਆ ਤੇ ਸਾਰੇ ਜਾਣੇ ਸਰਬੱਤ ਸੰਗਤਾਂ ਇਸ ਇਤਿਹਾਸਕ ਯਾਤਰਾ ਤੋਂ ਪ੍ਰੇਰਨਾ ਲੈਣ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਇੱਕ ਧਰਮ ਰੱਖਿਅਕ ਵਾਸਤੇ ਜਿਹੜੀ ਸੀ ਉਹ ਸ਼ਹਾਦਤ ਦਿੱਤੀ ਸੀ।
ਸ਼੍ਰੋਮਣੀ ਗੁਰਦੁਆਰਾ ਕਮੇਟੀ ਦਾ ਧੰਨਵਾਦ ਕਰਦੇ ਹਾਂ, ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਧੰਨਵਾਦ ਕਰਦੇ ਹਾਂ, ਉਹਨਾਂ ਦੇ ਸਾਰੇ ਵਰਕਰਾਂ ਦਾ ਧੰਨਵਾਦ ਕਰਦੇ ਹਾਂ। ਟਕਸਾਲ ਦੇ ਮੁਖੀ ਬਾਬਾ ਮਣੀ ਸਿੰਘ ਜੀ ਇੱਥੋਂ ਵੀ ਸੰਪਰਦਾ ਤੋਂ ਆਏ ਨੇ ਸਾਡੇ ਮਹਾਂਪੁਰਖ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਵੀ ਆਪਣੀ ਹਾਜ਼ਰੀ ਲਵਾਉਣ।
ਸਤਿਗੁਰਾਂ ਦੀ ਇਸ ਸ਼ਹਾਦਤ ਨੂੰ ਕੋਟ ਕੋਟ ਕਰਕੇ ਪ੍ਰਣਾਮ ਤੇ ਸਜਦਾ ਕਰਦੇ।
ਮੈਂ ਹੁਣ ਸ੍ਰੀ ਸਿੱਖ ਗੁਰਦੁਆਰਾ ਕਮੇਟੀ ਦੇ ਜਿਹੜੇ ਸਾਡੇ ਵਰਕਰ ਸਾਹਿਬਾਨ, ਸਟਾਫ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਮੇਰਾ ਨਾਮ ਮੋਹਨ ਸਿੰਘ ਹੈਗਾ। ਅਸੀਂ ਦਿੱਲੀ ਤੋਂ ਪੰਦਰਾਂ ਤਰੀਕ ਸਵੇਰੇ ਸੀਸਗੰਜ ਸਾਹਿਬ ਤੋਂ ਤਕਰੀਬਨ ਨੌ ਵਜੇ ਅਰਦਾਸ ਕਰਕੇ ਤੁਰੇ ਸੀਗੇ ਤੇ ਕੱਲ੍ਹ ਰਾਤੀ ਅਸੀਂ ਸਾਢੇ ਸੱਤ ਵਜੇ ਗੋਲਡਨ ਗੇਟ ਪਹੁੰਚ ਗਏ ਸੀਗੇ। ਯਾਤਰਾ ਦਾ ਉਦੇਸ਼ ਹੈ ਕਿ ਐਨਵਾਇਰਮੈਂਟ, ਕਿ ਲੋਕੀ ਪੋਲੂਸ਼ਨ ਪੋਲੂਸ਼ਨ ਕਰਦੇ ਨੇ, ਸਾਈਕਲ ਚਲਾਉਣ ਨਾਲ ਤੁਹਾਡੇ ਕਈ ਚੀਜ਼ਾਂ ਹੈਲਥ ਵੀ ਸਹੀ ਰਹਿੰਦੀ ਹੈ, ਐਨਵਾਇਰਮੈਂਟ ਵੀ ਠੀਕ ਰਹਿੰਦਾ ਹੈ। ਪਲੱਸ ਅਗਰ ਅਸੀਂ ਬਜ਼ੁਰਗ ਸਾਈਕਲ ਚਲਾ ਸਕਦੇ ਹਾਂ ਤੇ ਨੌਜਵਾਨ ਵੀਰ ਕਿਉਂ ਨਹੀਂ ਚਲਾ ਸਕਦੇ? ਹੈਲਥ ਦਾ ਹੀ ਮੈਸੇਜ ਜਾਂਦਾ ਕਿ ਸਿਹਤ ਵੀ ਤੰਦਰੁਸਤ ਬਣੋਗੇ। ਗੁਰੂ ਸਾਹਿਬ ਨੇ ਮੱਲ ਅਖਾੜੇ ਵੀ ਖੋਲ੍ਹੇ ਸੀਗੇ, ਅਸੀਂ ਮੱਲ ਅਖਾੜੇ ਤੇ ਨਹੀਂ, ਬਸ ਛੋਟੀ ਜਿਹੀ ਐਕਸਰਸਾਈਜ਼ ਜ਼ਰੂਰ ਦੱਸ ਸਕਦੇ ਹਾਂ ਕਿ ਸਾਈਕਲ ਜ਼ਰੂਰ ਚਲਾਓ, ਐਨਵਾਇਰਮੈਂਟ ਕਲੀਨ ਰੱਖੋ। ਦੂਸਰਾ, ਜਿਹੜੀ ਕਨਵਰਜ਼ਨ ਹੋ ਰਹੀ ਹੈ, ਅਸੀਂ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ, ਕਨਵਰਜ਼ਨ ਨਾ ਕਰੋ। ਆਪਣੇ ਜਿਹੜਾ ਆਪਣੇ ਧਰਮ ਦਾ ਪੱਕਾ ਨਹੀਂ, ਜਿਹੜਾ ਹਿੰਦੂ ਹੈ ਹਿੰਦੂ ਪੱਕਾ ਰਵੇ, ਜਿਹੜਾ ਮੁਸਲਮਾਨ ਹੈ ਮੁਸਲਮਾਨ ਆਪਣੇ ਧਰਮ ਦਾ ਪੱਕਾ ਰਵੇ, ਜਿਹੜਾ ਸਿੱਖ ਹੈ ਸਿੱਖ ਆਪਣੇ ਧਰਮ ਦਾ ਪੱਕਾ ਰਵੇ।
ਕਿੰਨੀਆਂ ਕੁ ਸੰਗਤਾਂ ਨੇ ਹਿੱਸਾ ਲਿੱਤਾ ਇਹਦੇ ਚ, ਕਿੰਨੀ ਦੂਰ ਦੂਰ ਵਾਲੇ?
ਵੀਰ ਜੀ, ਰਸਤੇ 'ਚ ਹਜ਼ਾਰਾਂ ਦੀ ਤਾਦਾਦ ਸੰਗਤਾਂ ਨਾਲ ਜੁੜੀਆਂ ਨੇ ਇਲਾਕਿਆਂ ਵਾਈਜ਼, ਉਹ ਨਾਲ ਨਾਲ ਨਿਕਲਦੀਆਂ ਜਾ ਰਹੀਆਂ ਨੇ, ਬਟ ਜੋ ਸਵਾਗਤ ਹੋਇਆ ਅਸੀਂ ਬਿਆਨ ਨਹੀਂ ਕਰ ਸਕਦੇ।
ਇੱਕ ਗੁਲਦਸਤਾ ਦੇਖਣ ਨੂੰ
ਸਿੰਘ ਸਾਹਿਬ, ਲੱਗਦਾ ਕਿ ਇਦਾਂ ਦੇ ਉਪਰਾਲੇ ਹੋਣੇ ਚਾਹੀਦੇ ਆ ਜੀ?
ਬਿਲਕੁਲ ਹੋਣੇ ਚਾਹੀਦੇ ਜੀ। ਇਹ ਤੁਸੀਂ ਦੱਸੋ, ਤੁਸੀਂ ਆਪ ਦੱਸੋ ਕਿ ਐਸੇ ਉਪਰਾਲੇ ਹੋਣੇ ਚਾਹੀਦੇ ਕਿ ਨਹੀਂ ਹੋਣੇ ਚਾਹੀਦੇ?
ਇੱਕ ਗੁਲਦਸਤਾ ਦੇਖਣ ਨੂੰ
ਲੱਗਦਾ ਕਿ ਨੌਜਵਾਨ ਜੁੜਦੇ, ਇਹਦੇ ਨਾਲ ਪੀੜ੍ਹੀ ਸਿੱਖੀ ਵੱਧਦਾ, ਜਿੱਦਾਂ ਪ੍ਰਚਾਰ ਕੀਤਾ ਜਾ ਰਿਹਾ ਹਿੰਦ ਕੀ ਚਾਦਰ ਨੌਵੀਂ ਪਾਤਸ਼ਾਹ ਜੀ ਦਾ, ਇਹ ਇਦਾਂ ਦੇ ਸਮਾਗਮ ਹੋਣਗੇ, ਨੌਜਵਾਨ ਇੱਧਰ ਵਧਣਗੇ ਜੀ।
ਬਿਲਕੁਲ ਵਧਣਗੇ ਜੀ। ਦੇਖੋ ਜੀ, ਇਹ ਉਪਰਾਲਾ ਇੱਕ ਨਵਿਖਣਾ ਉਪਰਾਲਾ ਹੈ ਕਿ ਕੋਈ ਵੀ ਸਿੱਖ ਲੀਡਰ ਅੱਜ ਤੱਕ ਇੰਨੀ ਵੱਡੀ ਯਾਤਰਾ ਕਰਕੇ ਨਹੀਂ ਆਇਆ। ਨਿੰਨਿਆਨਵੇਂ 'ਚ ਵੀ ਮਨਜੀਤ ਸਿੰਘ ਜੀ ਕੇ ਜੀ ਨੇ ਇੱਕ ਯਾਤਰਾ ਕੀਤੀ ਸੀ ਦਿੱਲੀ ਤੋਂ ਅੰਮ੍ਰਿਤਸਰ ਤੱਕ, ਔਰ ਅੱਜ ਫਿਰ ਜੀ ਕੇ ਸਾਹਿਬ ਨੇ ਸੜਸਠ ਦੀ ਏਜ 'ਚ ਦਿੱਲੀ ਤੋਂ ਅੰਮ੍ਰਿਤਸਰ ਤੱਕ ਨਾਨ ਸਟਾਪ ਸਾਈਕਲ ਤੇ ਆਏ ਨੇ। ਸਲੂਟ ਉਹਨਾਂ ਦੇ ਜਜ਼ਬੇ ਨੂੰ।
ਲੱਗਦਾ ਨਹੀਂ ਇੱਕ ਗੁਲਦਸਤਾ ਦੇਖਣ ਨੂੰ ਮਿਲਿਆ, ਹਿੰਦੂ ਸਿੱਖ ਸਾਰੇ ਭਾਈਚਾਰੇ ਨਜ਼ਰ ਆ ਰਹੇ ਸਾਈਕਲ ਤੇ।
ਸਾਡੇ ਹੀ ਸਾਈਕਲਾਂ ਦੇ ਵਿੱਚ ਮੇਰੇ ਖਿਆਲ ਦਸ ਤੋਂ ਪੰਦਰਾਂ ਹਿੰਦੂ ਵੀਰ ਵੀ ਨੇ ਜਿਨ੍ਹਾਂ ਨੂੰ ਸਿੱਖ ਇਤਿਹਾਸ ਦਾ ਪਤਾ ਹੀ ਨਹੀਂ ਸੀਗਾ। ਇੱਕ ਬੀਬੀ ਵੀ ਹੈਗੀ ਹੈ ਸੁਮਨ, ਜੋ ਕਿ ਦਿੱਲੀ ਤੋਂ ਆਈ ਹੈ, ਕੱਲੀ ਇੱਕ ਸਾਈਕਲਿਸਟ ਹੈ, ਦਿੱਲੀ ਤੋਂ ਇੱਥੇ ਤੱਕ ਆਈ ਹੈ।
ਮੈਂ ਅਕਾਲ ਪੁਰਖ ਦਾ, ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਧੰਨਵਾਦੀ ਹਾਂ ਕਿ ਜਿਹੜੀ ਯਾਤਰਾ ਅਸੀਂ ਲੈ ਕੇ ਆਏ ਸੀ, ਜਿਸ ਮਕਸਦ ਨਾਲ ਯਾਤਰਾ ਲੈ ਕੇ ਆਏ ਸੀ, ਉਹ ਮਕਸਦ ਪੂਰਾ ਹੋਇਆ। ਇਹ ਆਖਿਆ ਗਿਆ ਸੀਗਾ ਔਰੰਗਜ਼ੇਬ ਵੱਲੋਂ ਕਿ ਔਰੰਗਜ਼ੇਬ ਨੇ ਗੁਰੂ ਸਾਹਿਬ ਦਾ ਸ਼ਹਾਦਤ ਤੋਂ ਬਾਅਦ ਉਹਨਾਂ ਦਾ ਸੀਸ ਲਾਲ ਕਿਲੇ ਤੇ ਦਰਵਾਜ਼ੇ 'ਤੇ ਟੰਗਣਾ ਸੀ, ਉਹਨਾਂ ਦੇ ਸਰੀਰ ਦੀ ਬੇਅਦਬੀ ਕਰਨੀ ਸੀ। ਦਿੱਲੀ 'ਚ ਸਿੱਖ ਉਦੋਂ ਵੀ ਮਜ਼ਬੂਤ ਸੀ ਔਰੰਗਜ਼ੇਬ ਦੇ ਨੱਕ ਥੱਲੋਂ ਭਾਈ ਲੱਖੀ ਸ਼ਾਹ ਬੰਜਾਰਾ, ਭਾਈ ਜੈਤਾ ਸੀਸ ਲੈ ਕੇ ਨਿਕਲ ਗਏ ਸੀ। ਦਿੱਲੀ ਦਾ ਸਿੱਖ ਅੱਜ ਵੀ ਮਜ਼ਬੂਤ ਹੈ, ਆਪਣੇ ਹੱਕਾਂ ਲਈ, ਆਪਣੇ ਹਕੂਕਾਂ ਲਈ ਲੜੇਗਾ। ਕਨਵਰਜਨ ਦੇ ਖਿਲਾਫ ਮੈਸੇਜ ਹੈ, ਨਸ਼ਿਆਂ ਦੇ ਖਿਲਾਫ ਮੈਸੇਜ ਹੈ, ਸਿਹਤ ਵਾਸਤੇ ਮੈਸੇਜ ਹੈ, ਐਨਵਾਇਰਮੈਂਟ ਵਾਸਤੇ ਮੈਸੇਜ ਹੈ। ਮੈਂ ਸਮਝਦਾ ਸਾਰੇ ਮੈਸੇਜ ਲੈ ਕੇ ਆਏ ਆ। ਹਿੰਦੂ ਵੀਰਾਂ ਨੇ ਸਾਡੇ ਨਾਲ ਸ਼ਿਰਕਤ ਕੀਤੀ ਹੈ, ਮੰਦਰ ਕਮੇਟੀਆਂ, ਸੰਤ ਸਮਾਜ, ਕਸ਼ਮੀਰੀ ਸਮਾਜ ਸੜਕਾਂ ਤੇ ਨਿਕਲ ਕੇ ਆਏ ਨੇ, ਉਹਨਾਂ ਨੇ ਸਾਡੇ ਸਵਾਗਤ ਕੀਤੇ ਨੇ। ਜਿਹੜਾ ਸੁਨੇਹਾ ਅਸੀਂ ਦੇਣਾ ਚਾਹੁੰਦੇ ਸੀ ਹਿੰਦੀ ਚਾਦਰ ਦਾ, ਉਹ ਅਸੀਂ ਦਿੱਤਾ।
ਜੀ ਸਾਹਿਬ, ਕੀ ਕਹਿਣਾ ਚਾਹੋਗੇ, ਜਦੋਂ ਤੁਸੀਂ ਦਿੱਲੀ ਤੋਂ ਤੁਰੇ ਹੋ, ਅੰਮ੍ਰਿਤਸਰ ਤੱਕ ਪਹੁੰਚੇ ਹੋ, ਕਿੰਨੇ ਪੜਾਵਾਂ 'ਚ ਤੁਹਾਨੂੰ ਕਿੰਨਾ ਪਿਆਰ ਮਿਲਿਆ ਜੀ ਸਭ ਤੋਂ ਪਹਿਲਾਂ?
ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਗੱਡੀਆਂ 'ਚ ਤਾਂ ਤੁਸੀਂ ਨਾ ਗਾਉਂਦੇ ਹੋ, ਅਸੀਂ ਤੇ ਪਿੰਡਾਂ ਦੇ ਵਿੱਚੋਂ, ਅਸੀਂ ਤੇ ਗਲੀਆਂ ਦੇ ਵਿੱਚੋਂ, ਅਸੀਂ ਛੱਪੜਾਂ ਦੇ ਵਿੱਚੋਂ, ਉਹਦੇ ਪਾਸਿਓਂ, ਅਸੀਂ ਖੇਤਾਂ ਦੇ ਵਿੱਚੋਂ, ਅਸੀਂ ਸ਼ਹਿਰਾਂ ਕਸਬਿਆਂ ਦੇ ਵਿੱਚੋਂ ਨਿਕਲ ਕੇ ਆਏ ਹਾਂ। ਔਰ ਜੋ ਲੋਕਾਂ ਨੇ ਪਿਆਰ ਦਿੱਤਾ, ਜਿੱਥੇ ਸਟਾਲ ਲੱਗੇ ਛੱਡ ਦਿਓ, ਉੱਥੇ ਤਾਂ ਹਜ਼ਾਰੋਂ ਸੰਗਤ ਸੀ, ਲੇਕਿਨ ਜਿਹੜਾ ਕੱਲਾ ਕੱਲਾ ਟਾਵਾਂ ਟਾਵਾਂ ਜਾਂਦਾ, ਕੋਈ ਬੱਚਾ ਸੀ, ਕੋਈ ਬੀਬੀ ਸੀ, ਕੋਈ ਬਜ਼ੁਰਗ ਸੀ, ਜਿਸ ਤਰੀਕੇ ਨਾਲ ਉਹਨਾਂ ਨੇ ਨਤਮਸਤਕ ਹੋਏ ਨੇ, ਮੈਂ ਤੁਹਾਨੂੰ ਦੱਸ ਨਹੀਂ ਸਕਦਾ।
ਸਾਈਕਲ ਚਲਾ ਗਏ ਨੇ ਜਿਨ੍ਹਾਂ ਵਿੱਚ ਸੱਠ ਤੋਂ ਉੱਪਰ ਵੀ ਹੈਗੇ ਬਜ਼ੁਰਗ, ਵੱਖਰਾ ਇੱਕ ਮੈਸੇਜ ਦਿੱਤਾ ਗਿਆ ਨੌਜਵਾਨਾਂ ਨੂੰ ਜੀ।
ਅਸੀਂ ਅਸੀਂ ਇਹ ਮੈਸੇਜ ਦਿੱਤਾ ਹੈ ਕਿ ਮੈਂ ਸਤਾਹਠ ਸਾਲ ਦਾ, ਮੇਰੇ ਤੋਂ ਵੱਡਾ ਸੱਤਰ ਸਾਲ ਦਾ, ਅਗਰ ਇਹ ਸਾਈਕਲ ਚਲਾ ਸਕਦੇ ਨੇ ਤੇ ਬਾਕੀ ਕਿਉਂ ਨਹੀਂ ਚਲਾ ਸਕਦੇ?
ਜੇਕੇ ਸਾਹਿਬ, ਇੱਕ ਭਾਈਚਾਰੇ ਦੀ ਸਾਂਝ ਦੇਖਣ ਨੂੰ ਮਿਲੀ, ਦਿੱਲੀੋਂ ਗੁਲਦਸਤਾ ਬਣ ਕੇ ਤੁਰੇ ਸੀ ਸਾਰੇ, ਹਿੰਦੂ ਵੀ ਵਿੱਚ ਸਿੱਖ ਵੀ, ਸਾਰੇ ਇਕੱਠੇ ਧਰਮ ਦੇ ਹੈਗੇ ਸੀ, ਦੇਖਣ ਨੂੰ ਮਿਲਿਆ।
ਮੈਂ ਸਮਝਦਾ ਇਹ ਗੁਲਦਸਤਾ ਗੁਰੂ ਨਾਨਕ ਸਾਹਿਬ ਨੇ ਇਕੱਠਾ ਕੀਤਾ ਸੀਗਾ, ਉਸ ਗੁਲਦਸਤੇ ਨੇ ਗੁਰੂ ਨਾਨਕ ਸਾਹਿਬ ਦੇ ਰਾਹ ਤੇ ਚੱਲਦੇ ਹੋਏ ਸੁਨੇਹਾ ਦਿੱਤਾ ਹੈ।
ਤਾਂ ਹੁਣ ਇੱਥੋਂ ਯਾਤਰਾ
ਸ਼ਹੀਦੀ ਸਥਾਨ ਤੋਂ ਗੁਰੂ ਕੇ ਮਹਿਲ ਲੈ ਕੇ ਜਾਣੀ ਹੈ ਜਨਮ ਸਥਾਨ ਤੱਕ, ਔਰ ਹੁਣ ਇੱਥੋਂ ਚੱਲੇਗੀ ਤੇ ਜਨਮ ਸਥਾਨ ਤੇ ਜਾਏਗੀ।
ਧੰਨਵਾਦ ਜੀ। ਸਾਈਕਲ ਰੈਲੀ ਕੱਢੀ ਜਾ ਰਹੀ ਹੈ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਨੂੰ ਸਮਰਪਿਤ ਜੋ ਸਾਡੇ ਸਰਦਾਰ ਮਨਜੀਤ ਸਿੰਘ ਜੀ ਕੇ ਉਹਨਾਂ ਦੇ ਸਮੂਹ ਸਾਥੀਆਂ ਵੱਲੋਂ ਇੱਕ ਦਿੱਲੀ ਤੋਂ ਸਾਈਕਲ ਯਾਤਰਾ ਸ਼ੁਰੂ ਕੀਤੀ ਗਈ ਸੀ, ਉਹ ਰਾਤ ਅੰਮ੍ਰਿਤਸਰ ਦੀ ਧਰਤੀ ਤੇ ਪਹੁੰਚੇ ਨੇ। ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਵੱਲੋਂ ਉਹਨਾਂ ਨੂੰ ਜੀ ਆਇਆਂ ਆਖਿਆ ਤੇ ਉਹਨਾਂ ਦਾ ਪ੍ਰਬੰਧ ਕੀਤਾ ਰਿਹਾ ਇਸ ਦਾ। ਮਾਨਯੋਗ ਸਾਡੇ ਪ੍ਰਧਾਨ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਧਾਮੀ, ਉਹ ਵਿਸ਼ੇਸ਼ ਤੌਰ ਤੇ ਇਹ ਉਹਨਾਂ ਦੇ ਆਦੇਸ਼ਾਂ ਦੇ ਮੁਤਾਬਕ ਜਿਹੜਾ ਸਾਰਾ ਪ੍ਰਬੰਧ ਕੀਤਾ ਸੀਗਾ, ਉਹ ਵੀ ਅੱਜ ਹੁਣ ਇਸ ਪ੍ਰੋਗਰਾਮ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਨੇ। ਅਸੀਂ ਜਿਹੜੀ ਸਾਈਕਲ ਯਾਤਰਾ ਆਈ ਆ, ਉਹਨਾਂ ਨੂੰ ਅਸੀਂ ਜੀ ਆਇਆਂ ਧੰਨਵਾਦ ਕਰਦੇ ਹਾਂ ਜੀ।
ਸ਼੍ਰੋਮਣੀ ਕਮੇਟੀ ਦਾ ਸੰਗਤ ਕਾਫੀ ਵੱਡੀ ਗਿਣਤੀ 'ਚ ਜੁੜੀ ਹੈ ਉੱਥੇ। ਕੱਲ੍ਹ ਤੁਹਾਡੇ ਵੱਲੋਂ ਇੱਕ ਪ੍ਰੈਸ ਨੋਟ ਜਾਰੀ ਕੀਤਾ ਗਿਆ।
ਦੇਖੋ, ਜਿਹੜਾ ਇਹ YouTube channel ਬੰਦ ਹੋਇਆ, ਇੱਥੋਂ ਲੱਗਦਾ ਵੀ ਸਾਡੇ ਸਿੱਖਾਂ ਨਾਲ ਸਿੱਧਾ ਧੱਕਾ ਆ ਤੇ ਅਸੀਂ ਇਹਦੀ ਸਖਤ ਤੌਰ ਤੇ ਨਿੰਦਾ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਮੈਂ ਕਮਲਜੀਤ ਸਿੰਘ ਜੋਗੀਪੁਰ, ਮੈਨੇਜਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਮੈਂ
ਕਦੋਂ ਯਾਤਰਾ ਸ਼ੁਰੂ ਹੋਈ ਸੀ,
ਮੈਂ ਵੀਰ ਜੀ, ਇਹ ਗੁਰੂ ਤੇਗ ਬਹਾਦਰ ਸੀਸ ਸੀਸ ਦੀਆ ਪਰ ਸਿਰ ਨਾ ਦੀਆ ਯਾਤਰਾ ਜਿਹੜੀ ਮਨਜੀਤ ਸਿੰਘ ਜੀ ਕੇ ਸਾਹਿਬ ਨੇ ਸ਼ੁਰੂ ਕੀਤੀ ਹੈ, ਇਹ ਬਹੁਤ ਵੱਡਾ ਲੋਕਾਂ ਨੂੰ ਸੁਨੇਹਾ, ਇੱਕ ਲੋਕਾਂ ਨੂੰ ਵਧੀਆ ਸੁਨੇਹਾ ਦੇਣ ਵਾਸਤੇ ਕਰੀ ਹੈ ਤਾਂ ਕਿ ਲੋਕ ਜਾਗਰੂਕ ਹੋਣ। ਲੋਕ ਸਾਈਕਲ 'ਤੇ ਆਉਣ ਦਾ ਮਤਲਬ ਸਾਡਾ ਇਹੀ ਹੈ ਵੀ ਲੋਕ ਆਪਣੀ ਸਿਹਤ ਦਾ ਧਿਆਨ ਰੱਖਣ, ਆਪਣੀ ਐਕਸਰਸਾਈਜ਼ ਕਰਨ, ਵਾਤਾਵਰਨ ਨੂੰ ਬਣਾਉਣ, ਬਚਾਉਣ ਤੇ ਐਕਸਰਸਾਈਜ਼ ਤੋਂ ਐਕਸਰਸਾਈਜ਼ ਕਰਨ, ਧੂਏ ਤੋਂ ਦੂਰ ਰਹਿਣ ਜੀ।
ਕਿੰਨੀਆਂ ਕੁ ਸੰਗਤਾਂ ਨੇ ਹਿੱਸਾ ਲਿੱਤਾ ਇਹਦੇ 'ਚ?
ਸੰਗਤਾਂ ਸਾਡੇ ਕੋਲ ਸੌ ਸਾਈਕਲਿਸਟ ਹੈ ਜੀ, ਬਾਕੀ ਹੋਰ ਸੰਗਤ ਬਹੁਤ ਹੈ। ਰਸਤੇ ਸੰਗਤਾਂ ਨੇ ਪ੍ਰਚਾਰ ਸਾਡਾ ਇੰਨਾ ਸਵਾਗਤ ਕੀਤਾ, ਮਤਲਬ ਇੰਨਾ ਸਾਨੂੰ ਹੌਸਲਾ ਜੀ, ਸਾਨੂੰ ਥਕਾਵਟ ਨਹੀਂ ਹੋਈ ਜਮਾਂ ਹੀ। ਅਸੀਂ ਪੰਜ ਸੌ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਆਏ ਹਾਂ ਤੇ ਸਾਡਾ ਇੱਕ ਸੁਨੇਹਾ ਲੋਕਾਂ ਨੂੰ, ਨਸ਼ੇ ਛੱਡੋ, ਕੋਹੜ ਵੱਢੋ, ਨਸ਼ਿਆਂ ਤੋਂ ਦੂਰ ਰਹੋ, ਆਪਣੇ ਪੰਜਾਬ ਨੂੰ ਬਚਾਓ, ਪੰਜਾਬੀ ਬੋਲੋ, ਊੜਾ ਤੇ ਜੂੜਾ ਸਾਂਭ ਕੇ ਰੱਖੋ, ਕਿਉਂਕਿ ਜੇ ਪੰਜਾਬ 'ਚ ਰਹਿ ਕੇ ਅਸੀਂ ਪੰਜਾਬੀ ਬੋਲਾਂਗੇ ਤਾਂ ਹੀ ਸਾਡੀ ਪਛਾਣ ਹੋਊਗੀ, ਅਸੀਂ ਪੰਜਾਬੀ ਹਾਂ। ਸਾਨੂੰ ਪੰਜਾਬ 'ਚ ਰਹਿ ਕੇ ਪੰਜਾਬੀ ਬੋਲਣੀ ਚਾਹੀਦੀ ਹੈ। ਭਾਸ਼ਾ ਜਿੰਨਾ ਮਰਜ਼ੀ ਸਿੱਖੋ, ਵੱਧ ਤੋਂ ਵੱਧ ਸਿੱਖੋ, ਪਰ ਆਪਣੇ ਜਿੱਥੇ ਅਸੀਂ ਰਹਿੰਦੇ ਹਾਂ ਉੱਥੇ ਪੰਜਾਬੀ ਬੋਲੀਏ ਤਾਂ ਕਿ ਸਾਡੀ ਪਛਾਣ ਹੋਵੇ, ਅਸੀਂ ਪੰਜਾਬ ਤੋਂ ਰਹਿਣ ਵਾਲੇ ਪੰਜਾਬੀ ਬੰਦੇ ਹਾਂ ਜੀ।
ਤੇ ਸਿੰਘ ਸਾਹਿਬ, ਲੱਗਦਾ ਕਿ ਜੋ ਉਪਰਾਲਾ ਕੀਤਾ ਗਿਆ ਸ਼੍ਰੀ ਗੁਰੂ ਤੇਗ ਬਹਾਦਰ, ਇੱਦਾਂ ਦੇ ਸਮਾਗਮ ਹੋਣਗੇ, ਨੌਜਵਾਨ ਪੀੜ੍ਹੀ ਇੱਧਰ ਜੁੜੂਗੀ ਜੀ?
ਇਸ ਧਰਮ
ਇਹ ਦੇਖੋ, ਇਹ ਬਹੁਤ ਜ਼ਰੂਰੀ ਨੇ ਨਵੀਂ, ਕਿਉਂਕਿ ਹੁਣ ਤਾਂ ਪਹਿਲਾਂ ਸੋਸ਼ਲ ਮੀਡੀਆ, ਅਸੀਂ ਅਸੀਂ ਪਹਿਲਾਂ ਤਿੰਨ ਸੌ ਸਾਲਾਂ ਵਿੱਚ ਦੱਸਿਆ, ਗੁਰੂ ਤੇਗ ਬਹਾਦਰ ਤਿੰਨ ਸੌ ਸਾਲਾਂ ਮਨਾਇਆ ਸੀ ਨਾ, ਉਦੋਂ ਵੀ ਅਸੀਂ ਦੇਖਿਆ, ਉਦੋਂ ਅਸੀਂ ਛੋਟੇ ਸੀਗੇ, ਚੌਦਾਂ ਪੰਦਰਾਂ ਸਾਲ ਦੇ ਸੀਗੇ, ਉਦੋਂ ਸੋਸ਼ਲ ਮੀਡੀਆ ਇੰਨਾ ਸੀਗਾ। ਹੁਣ ਸੋਸ਼ਲ ਮੀਡੀਆ ਕਰਕੇ ਪ੍ਰਚਾਰ ਵੀ ਜ਼ਿਆਦਾ ਹੁੰਦਾ, ਇਸ ਕਰਕੇ ਇਹ ਜਿਹੜਾ ਸੁਨੇਹਾ ਬਹੁਤ ਵਧੀਆ ਸੁਨੇਹਾ ਸਾਰੇ ਧਰਮਾਂ ਵਾਸਤੇ। ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੀ ਸ਼ਹੀਦੀ ਦਿੱਤੀ, ਸਿੱਖ ਧਰਮ, ਹਿੰਦੂ ਧਰਮ ਨੂੰ ਬਚਾਉਣ ਵਾਸਤੇ ਸ਼ਹੀਦੀ ਦਿੱਤੀ ਹੈ।
ਲੱਗਦਾ ਭਾਈਚਾਰੇ ਦੀ ਸਾਂਝ ਵਧੇਗੀ?
ਬਹੁਤ ਵਧੀਆ ਸਾਂਝ। ਦੇਖੋ, ਅਸੀਂ ਦਿੱਲੀ ਗਏ ਸੀਗੇ, ਅਸੀਂ ਦਿੱਲੀ ਮਤਲਬ ਸਾਰੇ ਇੰਡੀਆ ਤੋਂ ਬੰਦੇ ਆਏ ਆ, ਅਸੀਂ ਉੱਥੋਂ ਅਲੱਗ-ਅਲੱਗ ਇਕੱਠੇ ਹੋਏ ਸੀ, ਇੰਨਾ ਇਕੱਠੇ ਹੋ ਕੇ ਅਸੀਂ ਤੁਰਦੇ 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 ਇੱਕ ਪਰਿਵਾਰ ਬਣ ਗਿਆ। ਅਸੀਂ ਹੁਣ ਜਿੰਨੇ ਬੰਦੇ ਆ, ਸੌ ਬੰਦੇ, ਸਾਡਾ ਇੱਕ ਪਰਿਵਾਰ ਤਰ੍ਹਾਂ ਹੈ। ਅਸੀਂ ਕਿਸੇ ਨੂੰ ਜਾਣਦੇ ਨਹੀਂ ਸੀਗੇ ਕੌਣ ਕਿੱਥੋਂ ਹੈ, ਕੌਣ ਕਿੱਥੋਂ ਹੈ, ਕੌਣ ਕਿੱਥੋਂ ਹੈ। ਅਸੀਂ ਮਿਲ ਕੇ ਹੁਣ ਪੰਜ ਦਿਨ ਇਕੱਠੇ ਰਹੇ, ਪੰਜ ਦਿਨ ਇਕੱਠੇ ਰਹਿਣਗੇ ਅਸੀਂ ਨਾ ਇੱਕ ਪਰਿਵਾਰ ਬਣ ਗਿਆ। ਹੁਣ ਸਾਨੂੰ ਐਂ ਲੱਗਦਾ ਅਸੀਂ ਅਲੱਗ ਲਵਾਂਗੇ, ਸਾਨੂੰ ਜਿਹੜਾ ਮਹਿਸੂਸ ਹੋਊਗਾ। ਸਾਰਿਆਂ ਨੇ ਇੱਕ ਦੂਜੇ ਨੰਬਰ ਲਿੱਤੇ, ਹੁਣ ਨੰਬਰ ਲਿੱਤੇ ਆ, ਕਿੰਨੇ ਅੱਗੇ ਲਿੰਕ ਹੋਣਗੇ, ਕਿੰਨੇ ਅੱਗੇ ਦੂਰ ਜਾਣਗੇ। ਇਸ ਕਰਕੇ ਇਹ ਬਹੁਤ ਵਧੀਆ ਸੁਨੇਹਾ।
ਲੱਗਦਾ ਕਿ
ਤੇ ਸਾਨੂੰ ਤੁਹਾਨੂੰ ਜਾਣ ਕੇ ਖੁਸ਼ੀ ਹੋਏਗੀ।
ਦਾਗ ਲੱਗਾ ਹੈ ਪੰਜਾਬ ਦੇ ਉੱਪਰ ਨਸ਼ੇ ਦਾ, ਉਹ ਸਾਫ਼ ਹੋ ਜਾਏਗਾ?
ਹਾਂ, ਇਹ ਦੇਖੋ, ਲੋਕਾਂ ਨੂੰ, ਜਿਹੜੇ ਆਮ ਲੋਕ ਨੇ, ਬਜ਼ੁਰਗ ਨੇ, ਉਹ ਤੋਂ ਉਤਸ਼ਾਹ ਮਿਲਦਾ ਦੇਖਦੇ ਜਦੋਂ ਸਾਡੀ ਉਮਰ ਦੇ, ਮੇਰੀ ਉਮਰ ਤਾਂ ਤਰੇਹਠ ਸਾਲ ਹੈ, ਅਸੀਂ ਜਦੋਂ ਸਾਈਕਲ ਚਲਾਉਂਦੇ ਹਾਂ, ਲੋਕ ਦੇਖਦੇ ਆ ਵੀ ਇੰਨੀ ਉਮਰ ਦੇ ਸਾਈਕਲ ਚਲਾਉਂਦੇ, ਸਾਨੂੰ ਵੀ ਸਾਈਕਲ ਚਲਾਉਣਾ ਚਾਹੀਦਾ। ਉਤਸ਼ਾਹ ਮਿਲਦਾ ਲੋਕਾਂ ਨੂੰ। ਸੋਸ਼ਲ ਮੀਡੀਆ ਤੇ ਫੋਟੋਆਂ ਦੇਖਣਗੇ, ਵਰਕਰ ਦੇਖਣਗੇ, ਤਾਂ ਲੋਕਾਂ ਨੂੰ ਹੌਸਲਾ ਮਿਲਦਾ ਹੀ ਹੈ ਨਾ ਵੀ ਅਸੀਂ ਸਾਈਕਲ ਚਲਾਈਏ, ਇੰਨੀ ਉਮਰ ਦਾ ਬੰਦਾ ਸਾਈਕਲ ਚਲਾ ਸਕਦਾ। ਅੱਜ ਕੱਲ੍ਹ ਲੋਕ ਸਕੂਟਰ ਮੋਟਰਸਾਈਕਲ ਜਾਂਦੇ ਨੇ, ਖੇਤ ਜਾਣਾ ਤਾਂ ਵੀ ਮੋਟਰਸਾਈਕਲ ਤੇ, ਬਾਜ਼ਾਰ ਜਾਣਾ ਤਾਂ ਵੀ ਮੋਟਰਸਾਈਕਲ ਤੇ। ਘੱਟੋ ਘੱਟ ਜੇ ਵੀਹ ਕਿਲੋਮੀਟਰ ਸਫ਼ਰ ਦਾ ਸਾਈਕਲ ਤੇ ਤੈਅ ਕਰੀਏ ਤਾਂ ਕਿ ਸਾਡੀ ਸਿਹਤ ਠੀਕ ਰਹੇ।
ਦਿੱਲੀੋਂ ਤੁਰੇ ਹੋ ਤੁਸੀਂ, ਕਿੰਨੇ ਕੁ ਸਟਾਪ ਲੱਗੇ ਤੇ ਕਿੰਨੇ ਕੁ ਜਿੰਨੇ ਸੰਗਤਾਂ ਨੇ ਕਿੰਨਾ ਕੁ ਸਵਾਗਤ ਕੀਤਾ?
ਸਾਨੂੰ ਸੰਗਤਾਂ ਨੇ ਸਾਨੂੰ ਸਾਡਾ ਜਿਹੜਾ ਸਫ਼ਰ ਪੰਜ ਕਿਲੋ ਪੰਜ ਘੰਟੇ ਦਾ ਸੀ, ਉਹ ਦਸ ਘੰਟੇ 'ਚ ਪੂਰਾ ਹੋਇਆ। ਸੰਗਤਾਂ ਨੇ ਇੰਨਾ ਸਵਾਗਤ ਕਰਿਆ, ਇੰਨਾ ਸਵਾਗਤ ਕਰਿਆ, ਮਤਲਬ ਉਹ ਸਵਾਗਤ ਨੂੰ ਦੇਖ ਕੇ ਸਾਨੂੰ ਮਤਲਬ ਥਕਾਵਟ ਨਹੀਂ ਹੋਈ, ਸਾਡੀ ਥਕਾਵਟ ਨਾਲ ਦੀ ਨਾਲ ਦੂਰ ਹੋ ਜਾਂਦੀ। ਅਸੀਂ ਸੌ ਕਿਲੋਮੀਟਰ ਡੇਲੀ ਕਰਦੇ ਸੀਗੇ, ਪੰਜ ਪੰਜ ਸਟਾਪ ਸੀਗੇ ਜੀ।